ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗੰਮ ਅਗੰਮ ਅਪਾਰਾ। ਵਾਹਿਗੁਰੂ ਦਾਗ ਦੋਸ਼ ਤੋਂ ਰਹਿਤ ਤੇ ਪਵਿੱਤਰ ਹੈ। ਉਹ ਹਰ ਪਹੁੰਚ ਤੋਂ ਪਰੇ ਤੇ ਬੇਅੰਤ ਹੈ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਹੇ ਪ੍ਰਭੂ ਜੀ, ਤੁਹਾਨੂੰ ਸਾਰੇ ਸਿਮਰਦੇ ਹਨ। ਤੁਸੀਂ ਸੱਚੇ ਰਚਨਾ ਕਰਨ ਵਾਲੇ ਹੋ। ਸਭ ਜੀ ਤੁਮਾਰੇ ਜੀ ਤੂੰ ਜੀਆ ਕਾ ਦਾਤਾਰਾ। ਇਹ ਸਾਰੇ ਜੀਵ ਤੁਹਾਡੇ ਹਨ, ਤੁਸੀਂ ਜੀਵਾਂ ਦੇ ਦਾਤੇ ਹੋ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨ ਹਾਰਾ। ਸੰਤ ਜਨੋ, ਹਰੀ ਦਾ ਨਾਮ ਜਪੋ, ਉਹ ਸਾਰੇ ਦੁੱਖ ਦੂਰ ਕਰ ਦੇਣ ਵਾਲਾ ਹੈ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਹਰੀ ਆਪੇ ਮਾਲਕ ਹੈ, ਆਪੇ ਸੇਵਕ ਵੀ ਹੈ। ਹੇ ਨਾਨਕ, ਨਾਨਕ ਵਿਚਾਰੇ ਲੋਕਾਂ ਦੇ ਹੱਥ ਵਿੱਚ ਕੁਝ ਨਹੀਂ ਹੈ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਸਰ ਪੁਰਖ ਸਮਾਣਾ। ਤੁਸੀਂ ਹਰ ਜੀਵ ਦੇ ਸਰੀਰ ਵਿੱਚ ਤੇ ਉਸ ਦੇ ਮਨ ਵਿੱਚ ਵਸਦੇ ਹੋ। ਅਕਾਲ ਪੁਰਖ ਜੀ, ਸਿਰਫ ਤੁਸੀਂ ਹੀ ਸਭਨਾਂ ਵਿੱਚ ਸਮਾਏ ਹੋਏ ਹੋ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇੱਕ ਦਾਨ ਕਰਨ ਵਾਲੇ ਤੇ ਇੱਕ ਭਿਖਾਰੀ ਹਨ। ਇਹ ਸਭ ਤੇਰੇ ਹੀ ਖੇਡ ਹਨ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਆਪ ਹੀ ਦਾਤਾ ਹੈ ਤੇ ਭੋਗਣ ਵਾਲਾ ਹੈ। ਮੈਂ ਤੇਰੇ ਬਿਨਾਂ ਹੋਰ ਕੁਝ ਨਹੀਂ ਜਾਣਦਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਤੂੰ ਪਾਰ ਬ੍ਰਹਮ ਪਰਮਾਤਮਾ ਹੈ, ਬੇਅੰਤ ਬੇਅੰਤ ਹੈ, ਮੈਂ ਤੇਰੇ ਕਿਹੜੇ ਕਿਹੜੇ ਗੁਣ ਦੱਸਾਂ। ਸੋ ਜੋ ਸੇਵੈ ਜੋ ਸੇਵੈ ਤੁਧ ਜੀ ਜਨ, ਨਾਨਕ ਤਿਨ ਕੁਰਬਾਨ। ਜਿਹੜੇ ਤੇਰਾ ਸਿਮਰਨ ਕਰਦੇ ਹਨ, ਹੇ ਨਾਨਕ, ਮੈਂ ਉਹਨਾਂ ਤੋਂ ਵਾਰਨੇ ਜਾਂਦਾ ਹਾਂ।